ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, amritpal singh ਜਿੱਤੇ ਆ, ਕਾਂਗਰਸੀ ਆਗੂ ਆ ਰਾਣਾ ਗੁਰਜੀਤ।
ਹੂੰ ਰਾਣਾ ਗੁਰਜੀਤ।
ਉਹ ਮਤਲਬ ਕਈ ਗੱਲਾਂ ਬੜੀਆਂ ਸਮਝਦਾਰ ਵਾਲੀਆਂ ਕਰਦਾ। ਚਲੋ ਬਾਕੀ ਤਾਂ ਪਾਰਟੀਆਂ 'ਚ ਹੁੰਦੇ ਨੇ, ਉਹ ਮਾਇਆ ਧਾਰੀ ਆ, ਠੀਕ ਆ, ਗਲਤ ਆ, ਉਹ ਨਹੀਂ ਮੈਂ ਕਹਿੰਦਾ।
ਹੂੰ ਹੂੰ ਹੂੰ
ਉਹ ਕਹਿੰਦਾ ਜਦੋਂ ਅੰਮ੍ਰਿਤਪਾਲ ਆਇਆ, ਕਹਿੰਦਾ ਮੈਂ ਆਖਿਆ ਚੰਗੇੜੀ ਜੀ ਆ, ਕੋਈ ਏਡੀ ਗੱਲ ਨਹੀਂ।
ਹੂੰ
ਜਦੋਂ ਕਹਿੰਦਾ ਮੈਂ ਮੁੜ ਕੇ ਦੇਖਿਆ, ਮੈਂ ਆਪਦਾ ਹਲਕਾ ਤਾਂ ਬਚਾ ਗਿਆ, ਜਾਣੀ ਜਿੱਤ ਗਿਆ ਆਪਦੇ ਹਲਕੇ 'ਚ ਤਾਂ ਕਾਂਗਰਸ ਨੂੰ ਜਿਤਾ ਗਿਆ, ਪਰ ਕਹਿੰਦਾ ਫਿਰ ਮੈਨੂੰ ਲੱਗਿਆ ਵੀ ਪੰਜਾਬ ਦੇ ਸੀਨੇ 'ਚ ਕੋਈ ਡੂੰਘਾ ਦ/ਰ/ਦ ਪਿਆ, ਇਹਦਾ ਉਹਦੇ ਨਾਲ ਲਿੰਕ ਹੋ ਗਿਆ, ਜਿਹਦੇ ਕਰਕੇ ਫਿਰ ਉਹ ਸਾਰਾ ਉੱਠ ਖੜਿਆ ਵੀ ਵੱਡਾ ਦਰਦ ਨੂੰ ਨਿਵਾਰਨ ਵਾਲੀ ਕੋਈ ਗੱਲ ਕਰਨੀ ਚਾਹੀਦੀ ਆ।
ਹੂੰ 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 ਹੂੰ
ਹੁਣ ਕਿੱਡੀ ਪਤੇ ਦੀ ਗੱਲ ਆ ਜੀ, ਮਤਲਬ ਇੱਕ ਗੱਲ ਬੰਦੇ ਦੀਆਂ ਸੌ ਗਲਤੀਆਂ ਨੂੰ ਮਾਫ ਕਰ ਦਿੰਦੀ ਆ।
ਹੂੰ
ਐਂ ਤੁਸੀਂ ਦੇਖੋ ਸਰਬਜੀਤ ਵਾਲਾ ਹੋਇਆ, ਇੱਕੇ ਗੱਲ ਕਹੀ ਨਾ ਉਹਨੇ, ਸਾਡਾ ਪਰਿਵਾਰ ਰੁਲ ਗਿਆ, ਉਹ ਕਿਸੇ ਨੇ ਬਾਤ ਨਹੀਂ ਪੁੱਛੀ, ਮਾਨ ਸਾਹਿਬ ਨੇ ਵੀ ਨਹੀਂ ਪੁੱਛੀ।
ਹੂੰ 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 ਹੂੰ
ਲੋਕਾਂ ਨੇ ਸੋਚਿਆ ਵੀ ਕਰੋੜਾਂ ਰੁਪਈਆ ਸ਼ਹੀਦਾਂ ਦੇ ਨਾਂ ਤੇ ਇਕੱਠਾ ਹੋ ਗਿਆ, ਪਰਿਵਾਰਾਂ ਦੇ ਨਾਂ ਤੇ ਇਕੱਠਾ ਹੋ ਗਿਆ, ਉਹ ਐਡਾ ਵੱਡਾ ਸ਼ਹੀਦ, ਅਮਰ ਸ਼ਹੀਦ, ਯਾਰ ਉਹਦਾ ਪਰਿਵਾਰ ਰੁਲ ਗਿਆ, ਵੀ ਚਲੋ ਇਹਦਾ ਇੰਤਜ਼ਾਮ ਤਾਂ ਕਰੀਏ ਆਪਾਂ।
ਹੂੰ ਹੂੰ ਤੇ ਉਹਦਾ ਪਰਿਵਾਰ ਰੋਲ ਰਿਹਾ। ਹੂੰ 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 ਹੂੰ
ਕੋਈ ਕਿਸੇ ਨੇ ਸੁਣੀ ਕੀਤੀ ਨਹੀਂ ਕਿਸੇ ਦੀ। ਸੋ ਇਸ ਕਰਕੇ ਜਿਹੜੇ ਡੂੰਘੇ ਦਰਦ ਨੇ ਨਾ, ਜਿਨ੍ਹਾਂ ਨੂੰ ਸ਼ਾਂਤੀ ਕਹਿੰਦੇ ਆ, ਜਿਵੇਂ ਕਸ਼ਮੀਰ 'ਚ ਕਹਿੰਦੇ ਆ ਕਬਰਾਂ ਵਾਲੀ ਸ਼ਾਂਤੀ, ਪੰਜਾਬ 'ਚ ਵੀ ਉਹੀ ਆ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਕਿੰਨੇ ਮੁੰਡੇ ਮਾਰੇ ਸੀ ਬਹਿਬਲ ਕਲਾਂ, ਦੋ ਮੁੰਡੇ ਮਾਰੇ ਨਾ ਪੁਲਿਸ ਨੇ, ਕੀ ਬਣ ਗਿਆ ਸੀ ਪੰਜਾਬ ਦਾ?
ਹੂੰ ਜੀ। ਹੂੰ
ਸੋ ਇਸ ਕਰਕੇ ਇਹ ਇਹ ਜਿਹੜੀਆਂ ਪੰਜਾਬ ਨੂੰ ਇਨਸਾਫ ਦੇਣ ਦੀ ਥਾਂ, ਇੱਕ ਤਾਂ ਵੋਟਾਂ ਦੀ ਸਿਆਸਤ ਹੀ ਹੋ ਗਿਆ ਸਾਰਾ ਕੇਂਦਰ, ਵੋਟਾਂ ਕੀ ਤੇ ਕਿਵੇਂ ਮਿਲਣਗੀਆਂ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਬੇਅਦਬੀ ਦਾ ਮੁੱਦਾ ਤੇ ਇਹਦੇ ਨਾਲ ਨਸ਼ਿਆਂ ਦਾ ਮੁੱਦਾ ਲਾਤਾ, ਦੋ ਮੁੱਦਿਆਂ ਨੂੰ ਇਸ ਹੱਦ ਤੱਕ ਵਧਾਤਾ ਵੀ ਯਾਰ ਸਾਰੀ ਸਮੱਸਿਆ ਦੀ ਜੜ ਇਹ ਨੇ।
ਹੂੰ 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 ਹੋਰ ਕੋਈ ਮੁੱਦਾ ਹੀ ਨਹੀਂ।
ਇਹ ਤਾਂ ਪ੍ਰਗਟਾਵਾ ਨੇ ਨਾ, ਫਰਸਟ੍ਰੇਸ਼ਨ ਦਾ ਪ੍ਰਗਟਾਵਾ ਨੇ, ਤੁਹਾਡੇ ਸੁਪਨੇ ਮਾਰਤੇ, ਉਹਦਾ ਪ੍ਰਗਟਾਵਾ ਇਹਨਾਂ ਰਾਹੀਂ ਹੋ ਰਿਹਾ ਜਾਂ ਕਿਸੇ ਹੋਰ ਗੱਲ ਰਾਹੀਂ ਆਉਂਦਾ।
ਹੂੰ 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 ਹੂੰ
ਸੋ ਇੱਕ ਇਹੋ ਜਿਹੇ ਮੁੱਦੇ ਉਭਾਰ ਦੋ ਤੇ ਉਹਨਾਂ ਤੇ ਕਰੋ ਵੋਟਾਂ ਦੀ ਸਿਆਸਤ।
ਹੂੰ
ਜਿਹੜੇ ਕਹਿੰਦੇ ਸੀ ਹਫ਼ਤੇ 'ਚ ਇਨਸਾਫ ਦੇ ਦਾਂਗੇ, ਅੱਜ ਵਾਲੇ ਰਾਜੇ ਸਤੌਜ ਵਾਲਾ ਮਹਾਰਾਜਾ, ਕੀ ਬਣਿਆ ਸਾਰੇ ਕਾਸੇ ਦਾ ਜੀ?
ਹੂੰ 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 ਹੂੰ
ਤੁਸੀਂ ਇਹ ਦੇਖ ਲਓ। ਇਹ ਦੁਖਾਂਤ ਆ ਪੰਜਾਬ ਦਾ।
ਹੂੰ
ਪੰਜਾਬ 'ਚ ਜਿਹੜੀ ਜਜ਼ਬਾਤੀ ਵਹਿਣਾ ਉਹ ਇਸ ਹੱਦ ਤੱਕ ਚਲਿਆ ਜਾਂਦਾ ਵੀ ਮੁੱਦੇ ਪਿੱਛੇ ਚਲੇ ਜਾਂਦੇ ਨੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, amritpal singh ਜਿੱਤੇ ਆ, ਕਾਂਗਰਸੀ ਆਗੂ ਆ ਰਾਣਾ ਗੁਰਜੀਤ।
ਹੂੰ ਰਾਣਾ ਗੁਰਜੀਤ।
ਉਹ ਮਤਲਬ ਕਈ ਗੱਲਾਂ ਬੜੀਆਂ ਸਮਝਦਾਰ ਵਾਲੀਆਂ ਕਰਦਾ। ਚਲੋ ਬਾਕੀ ਤਾਂ ਪਾਰਟੀਆਂ 'ਚ ਹੁੰਦੇ ਨੇ, ਉਹ ਮਾਇਆ ਧਾਰੀ ਆ, ਠੀਕ ਆ, ਗਲਤ ਆ, ਉਹ ਨਹੀਂ ਮੈਂ ਕਹਿੰਦਾ।
ਹੂੰ ਹੂੰ ਹੂੰ
ਉਹ ਕਹਿੰਦਾ ਜਦੋਂ ਅੰਮ੍ਰਿਤਪਾਲ ਆਇਆ, ਕਹਿੰਦਾ ਮੈਂ ਆਖਿਆ ਚੰਗੇੜੀ ਜੀ ਆ, ਕੋਈ ਏਡੀ ਗੱਲ ਨਹੀਂ।
ਹੂੰ
ਜਦੋਂ ਕਹਿੰਦਾ ਮੈਂ ਮੁੜ ਕੇ ਦੇਖਿਆ, ਮੈਂ ਆਪਦਾ ਹਲਕਾ ਤਾਂ ਬਚਾ ਗਿਆ, ਜਾਣੀ ਜਿੱਤ ਗਿਆ ਆਪਦੇ ਹਲਕੇ 'ਚ ਤਾਂ ਕਾਂਗਰਸ ਨੂੰ ਜਿਤਾ ਗਿਆ, ਪਰ ਕਹਿੰਦਾ ਫਿਰ ਮੈਨੂੰ ਲੱਗਿਆ ਵੀ ਪੰਜਾਬ ਦੇ ਸੀਨੇ 'ਚ ਕੋਈ ਡੂੰਘਾ ਦਰਦ ਪਿਆ, ਇਹਦਾ ਉਹਦੇ ਨਾਲ ਲਿੰਕ ਹੋ ਗਿਆ, ਜਿਹਦੇ ਕਰਕੇ ਫਿਰ ਉਹ ਸਾਰਾ ਉੱਠ ਖੜਿਆ ਵੀ ਵੱਡਾ ਦਰਦ ਨੂੰ ਨਿਵਾਰਨ ਵਾਲੀ ਕੋਈ ਗੱਲ ਕਰਨੀ ਚਾਹੀਦੀ ਆ।
ਹੂੰ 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 ਹੂੰ
ਹੁਣ ਕਿੱਡੀ ਪਤੇ ਦੀ ਗੱਲ ਆ ਜੀ, ਮਤਲਬ ਇੱਕ ਗੱਲ ਬੰਦੇ ਦੀਆਂ ਸੌ ਗਲਤੀਆਂ ਨੂੰ ਮਾਫ ਕਰ ਦਿੰਦੀ ਆ।
ਹੂੰ
ਐਂ ਤੁਸੀਂ ਦੇਖੋ ਸਰਬਜੀਤ ਵਾਲਾ ਹੋਇਆ, ਇੱਕੇ ਗੱਲ ਕਹੀ ਨਾ ਉਹਨੇ, ਸਾਡਾ ਪਰਿਵਾਰ ਰੁਲ ਗਿਆ, ਉਹ ਕਿਸੇ ਨੇ ਬਾਤ ਨਹੀਂ ਪੁੱਛੀ, ਮਾਨ ਸਾਹਿਬ ਨੇ ਵੀ ਨਹੀਂ ਪੁੱਛੀ।
ਹੂੰ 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 ਹੂੰ
ਲੋਕਾਂ ਨੇ ਸੋਚਿਆ ਵੀ ਕਰੋੜਾਂ ਰੁਪਈਆ ਸ਼ਹੀਦਾਂ ਦੇ ਨਾਂ ਤੇ ਇਕੱਠਾ ਹੋ ਗਿਆ, ਪਰਿਵਾਰਾਂ ਦੇ ਨਾਂ ਤੇ ਇਕੱਠਾ ਹੋ ਗਿਆ, ਉਹ ਐਡਾ ਵੱਡਾ।
ਹੂੰ।